ਉਹਨਾਂ ਦਾ ਓਬਜੈਕਸ਼ਨ ਇਸ ਗੱਲ ਦਾ ਸੀਗਾ ਕਿ ਜੋ gulabsidhu ਕੋਈ ਸਿੰਗਰ ਨੇ, ਉਹਨਾਂ ਨੇ ਇੱਕ ਓਬਜੈਕਸ਼ਨੇਬਲ ਗਾਣਾ ਗਾਇਆ ਜਿਹਦੇ ਵਿੱਚ ਕਿਹਾ ਕਿ ਸਰਪੰਚ ਸਣੇ ਸਾਰਾ ਪਿੰਡ ਕੁੱਟ ਦਾਂਗੇ। ਉਹ ਉਹਨਾਂ ਦੇ ਉੱਪਰ ਉਹਨਾਂ ਦਾ ਓਬਜੈਕਸ਼ਨ ਸੀਗਾ। ਗੱਲ ਵੀ ਉਹਨਾਂ ਦੀ ਜਾਇਜ਼ ਹੈ, ਵਾਜਬ ਹੈ, ਅਤੇ ਇਹਦੇ ਨਾਲ ਮਾਹੌਲ ਹੈ ਜਿਹੜਾ ਉਹ ਕਈ ਵਾਰੀ ਖਰਾਬ ਹੋਣ ਦਾ ਖਦਸ਼ਾ ਰਹਿੰਦਾ ਵੀ ਸਪੋਜ਼ ਵਿਆਹ ਦੇ ਵਿੱਚ ਕਿਤੇ ਸਰਪੰਚ ਔਰ ਜਿਹੜੀ ਹਾਰੀ ਹੋਈ ਧਿਰ ਹੈ ਉਹ ਇਕੱਠੇ ਹੋ ਗਏ ਅਤੇ ਗਾਣਾ ਲੱਗ ਗਿਆ, ਉੱਥੇ ਮਾਹੌਲ ਖਰਾਬ ਹੋਊਗਾ। ਕੋਈ ਟਰੈਕਟਰ ਦੇ ਉੱਪਰ ਡੈਕ ਲਾ ਕੇ ਕੋਈ ਜਾ ਰਿਹਾ, ਉੱਥੇ ਮਾਹੌਲ ਖਰਾਬ ਹੋਊਗਾ। ਸੋ ਮੈਂ ਡੀ ਸਾਹਿਬ ਕੋਲ ਭੇਜਿਆ ਉਹਨਾਂ ਨੂੰ ਕਿ ਤੁਸੀਂ ਇਹਨੂੰ ਐਗਜ਼ਾਮਿਨ ਕਰੋ ਵੀ ਇਹ ਕਿਵੇਂ ਕੀ ਕੀਤਾ ਜਾ ਸਕਦਾ ਸਰਕਾਰ ਵੱਲੋਂ ਔਰ ਐਡਮਿਨਿਸਟ੍ਰੇਸ਼ਨ ਵੱਲੋਂ, ਤਾਂ ਕਿ ਇਹ ਜਿਹੜਾ ਵਿੱਚੋਂ ਇੱਕ ਲਾਈਨ ਹੈਗੀ ਉਹ ਡਿਲੀਟ ਹੋ ਸਕੇ। ਸੋ ਉਹਦੇ ਵਾਸਤੇ ਭੇਜਿਆ, ਹੁਣ ਦੇਖੋ ਕੀ ਰਿਵਰਟ ਬੈਕ ਹੁੰਦਾ।
ਤੁਸੀਂ ਸਮਝਦੇ ਨਹੀਂ ਵੀ ਜਿਸ ਤਰ੍ਹਾਂ ਹਥਿਆਰ ਬੈਨ ਕੀਤੇ ਸੀਗੇ, ਕਿਉਂਕਿ ਬੱਚੇ ਨੇ, ਯੂਥ ਨੇ, ਉਹ ਮੋਟੀਵੇਟ ਹੁੰਦੇ ਨੇ ਇਸ ਤਰੀਕੇ ਦੇ ਗਾਣੇ, ਕੋਈ ਮੋਨੀਟਰਿੰਗ ਕਮੇਟੀ ਬਣਨੀ ਚਾਹੀਦੀ।
ਦੇਖੋ ਮੈਂ ਭਾਈ ਸਾਹਿਬ ਤੁਹਾਡੀ ਗੱਲ ਨਾਲ 100% ਸਹਿਮਤ ਹਾਂ। ਮੈਂ ਮੰਨ ਕੇ ਚੱਲਦਾ ਵੀ ਇਹੋ ਜਿਹੀਆਂ ਸਿਰਫ ਔਰ ਸਿਰਫ ਤੁਸੀਂ ਆਪਦੇ ਵਿਊਜ਼ ਲੈਣ ਦੇ ਲਈ ਇਹੋ ਜਿਹੀ ਤਿੱਖੀ ਗੱਲ ਹੈ ਜਿਹੜੀ ਜਿਹਦੇ ਨਾਲ ਮਾਹੌਲ ਖਰਾਬ ਹੋਵੇ ਜਾਂ ਕਿਸੇ ਦੀ ਸ਼ਾਨ ਦੇ ਖਿਲਾਫ ਕੋਈ ਗੱਲ ਹੋਵੇ, ਉਹ ਨਹੀਂ ਕਹਿਣੀ ਚਾਹੀਦੀ ਹੈਗੀ ਗੀਤਕਾਰਾਂ ਨੂੰ ਵੀ ਅਤੇ ਜਿਹੜੇ ਐਕਟਰਸ ਨੇ ਉਹਨਾਂ ਨੂੰ ਵੀ। ਸੋ ਹੁਣ ਕਰ ਜਾਂਦੇ ਨੇ ਕਈ ਵਾਰੀ ਬੈਨ, ਹੁਣ ਤੁਹਾਡੀ ਗੱਲ ਠੀਕ ਹੈ, ਪਰ ਕਿਸ ਕਿਸ ਗੱਲ 'ਤੇ ਬੈਨ ਲਈ ਚੱਲਾਂਗੇ? ਕਦੇ ਕੋਈ ਬੋਤਲਾਂ ਨੂੰ ਚੱਕ ਲੈਂਦਾ, ਕਦੇ ਕੋਈ ਦਾਰੂਆਂ ਸਿਗਰਟਾਂ ਨੂੰ ਚੱਕ ਲੈਂਦਾ, ਕਦੇ ਕੋਈ ਹਥਿਆਰਾਂ ਨੂੰ ਚੱਕ ਲੈਂਦਾ, ਕਦੇ ਕੋਈ ਸਰਪੰਚਾਂ ਨੂੰ ਫੜ ਕੇ ਖੜ੍ਹ ਗਿਆ ਕਿ ਸਰਪੰਚ ਕੁੱਟ ਦਾਂਗੇ। ਐਂ ਆਪਾਂ ਇਹ ਤਾਂ ਆਪਾਂ ਐਜ਼ਿਊਮ ਵੀ ਨਹੀਂ ਕਰ ਸਕਦੇ, ਨਾ ਮੈਂ ਨਾ ਤੁਸੀਂ। ਆਪਾਂ ਜੇ ਸੋਚਣ ਲੱਗੀਏ ਵੀ ਆਹ ਆਹ ਚੀਜ਼ਾਂ ਬੈਨ ਕਰ ਦਈਏ, ਉਹ ਕੋਈ ਨਵੀਂ ਚੀਜ਼ ਕੱਢ ਲੈਣਗੇ।
ਗੀਤਕਾਰਾਂ ਨੂੰ ਆਪ ਨਹੀਂ ਚਾਹੀਦੀ, ਮੋਰਲ ਡਿਊਟੀ ਬਣਦੀ ਉਹਨਾਂ ਦੀ।
ਮੇਰੀ ਹਾਂ, ਉਹਨਾਂ ਦੀ ਮੋਰਲ ਡਿਊਟੀ ਬਣਦੀ ਹੈ। ਦੇਖੋ, ਉਹ ਗੀਤਕਾਰ ਬਾਅਦ 'ਚ ਨੇ, ਸਿੰਗਰ ਬਾਅਦ 'ਚ ਨੇ, ਉਹ ਪਹਿਲਾਂ ਸਮਾਜ ਦਾ ਹਿੱਸਾ ਨੇ। ਜਿੰਨੀ ਮੇਰੀ ਜਾਂ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਸ਼ਹਿਰ ਦੇ ਵਿੱਚ ਔਰ ਸਮਾਜ ਦੇ ਵਿੱਚ ਸ਼ਾਂਤੀ ਰਹੇ, ਭਾਈਚਾਰਕ ਸਾਂਝ ਬਣੀ ਰਹੇ, ਉਨੀ ਉਹਨਾਂ ਦੀ ਵੀ ਬਣਦੀ ਹੈ। ਇਹ ਤਾਂ ਉਹਨਾਂ ਨੂੰ ਆਪ ਹੀ ਸੋਚਣਾ ਚਾਹੀਦਾ।